ਸਤਿ ਸ਼੍ਰੀ ਅਕਾਲ ਜੀ। ਪੰਜਾਬ 'ਚ ਵਸਦੇ ਮੇਰੇ ਬਜ਼ੁਰਗ ਮਾਤਾਵਾਂ ਤੇ ਮੇਰੇ ਭੈਣ ਭਰਾਵਾਂ ਨੂੰ ਬਹੁਤ ਸਾਰਾ ਮੇਰੇ ਵੱਲੋਂ ਪਿਆਰ। ਸੋ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਬਹੁਤ ਲੰਬੇ ਸਮੇਂ ਤੋਂ ਮੈਂ ਕੋਈ ਵੀਡੀਓ ਨਹੀਂ ਸੀ ਬਣਾ ਰਿਹਾ। ਉਹਦਾ ਕਾਰਨ ਇਹ ਸੀਗਾ ਕਿ ਮੈਂ ਥੋੜਾ ਕਿਤੇ ਬਿਜੀ ਸੀਗਾ, ਕੁਝ ਪਰਸਨਲ ਲਾਈਕ ਕੰਮਾਂ ਕਾਰਾਂ 'ਚ ਮੈਂ ਉਲਝਿਆ ਹੋਇਆ ਸੀ, ਇਸ ਕਰਕੇ ਕੋਈ ਵੀਡੀਓ ਨਹੀਂ ਬਣਾ ਸਕਿਆ ਤੇ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਕਰ ਸਕਿਆ। ਬਹੁਤ ਸਾਰੇ ਫੋਨਸ ਤੇ ਬਹੁਤ ਸਾਰੀਆਂ ਕਾਲਸ ਆਉਂਦੀਆਂ ਰਹਿੰਦੀਆਂ ਨੇ, ਮੈਸੇਜ ਵੀ ਬਹੁਤ ਸਾਰੇ ਆਉਂਦੇ ਰਹਿੰਦੇ ਨੇ WhatsApp ਤੇ। ਸੋ ਜਵਾਬ ਨਹੀਂ ਦੇ ਪਾਉਂਦਾ ਕਿਉਂਕਿ ਲਾਈਫ ਨਿਊਯਾਰਕ ਦੀ ਬਹੁਤ ਜ਼ਿਆਦਾ ਬਿਜ਼ੀ ਹੈ। ਉਹਦੇ ਲਈ ਮਾਫੀ ਚਾਹੁੰਦਾ ਮੈਂ। ਥੋੜੇ ਦਿਨਾਂ ਤੱਕ ਮੈਂ ਫ੍ਰੀ ਹੋ ਜਾਣਾ, ਫਿਰ ਮੈਂ ਸਾਰਿਆਂ ਨਾਲ ਗੱਲ ਕਰੂੰਗਾ। ਪਰ ਸਭ ਤੋਂ ਜ਼ਿਆਦਾ ਜ਼ਰੂਰੀ ਬੇਨਤੀ ਇਹ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਖਡੂਰ ਸਾਹਿਬ ਤੋਂ, ਉਹਨਾਂ ਦੇ ਮਾਤਾ ਖਡੂਰ ਸਾਹਿਬ ਤੋਂ ਖੜੇ ਆ, ਐਮਪੀ ਦੇ ਇਲੈਕਸ਼ਨਸ ਹੋ ਰਹੇ ਆ। ਸੋ ਬੇਨਤੀ ਹੈ, ਪਲੀਜ਼ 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 ਜਿਤਾ ਕੇ ਤੋਰਿਓ। ਬੇਨਤੀ ਹੈ ਤੁਹਾਨੂੰ ਹੱਥ ਬੰਨ੍ਹ ਕੇ, ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ।